ਜ਼ਿਲ੍ਹਾ ਪ੍ਰਸ਼ਾਸਨ ਹੈ, ਇਹ ਸਾਰਾ ਬੰਦੋਬਸਤ ਤੁਹਾਡਾ ਹੋਇਆ ਹੋਇਆ, ਸੀ ਸੀ ਟੀ ਵੀ, ਟਰਾਂਸਪੋਰਟ ਦਾ, ਸਫਾਈ ਦਾ, ਪੁਲਿਸ ਦਾ, ਔਰ ਜਿਹੜਾ ਸਿਹਤ ਮਹਿਕਮੇ ਨਾਲ ਸੰਬੰਧਿਤ ਹੈ ਕਿ ਜੋ ਅਰੇਂਜਮੈਂਟ ਅਸੀਂ ਅਨੰਦਪੁਰ ਸਾਹਿਬ 'ਚ ਕੀਤਾ ਸੀ, ਉਹਦੀ ਮਤਲਬ ਮੁੱਖ ਮੰਤਰੀ ਸਾਹਿਬ ਨੇ ਤੁਹਾਡੀ ਸਾਰਿਆਂ ਦੀ ਤਾਰੀਫ ਹੈ ਜੀ, ਜਿਹੜੇ ਜਿਹੜੇ ਬੰਦੇ ਨੇ ਉੱਥੇ ਕੰਮ ਕੀਤਾ, ਕਹਿੰਦੇ ਜੀ ਉਹੋ ਜਿਹਾ ਅਰੇਂਜਮੈਂਟ ਇੱਥੇ ਵੀ ਕਰੋ। ਔਰ ਮੇਰੇ ਕੋਲੇ ਆਲਰੇਡੀ ਡਿਮਾਂਡ ਆਈ ਹੈ ਕਿ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਇੱਥੇ ਕੀਤਾ ਹੈਗਾ, ਉਹ ਕਹਿੰਦੇ ਜੀ ਹੋਲਾ ਮਹੱਲਾ 'ਤੇ ਵੀ ਇਸ ਤਰ੍ਹਾਂ ਹੀ ਕਰੋ, ਔਰ ਇਸ ਤੋਂ ਬਾਅਦ ਆਪਣੇ ਮਾਘੀ ਦਾ ਮੇਲਾ ਹੋਣਾ, ਉੱਥੇ ਵੀ ਇਸ ਤਰ੍ਹਾਂ ਹੀ ਕਰੋ, ਔਰ ਅੱਗੇ ਵਿਸਾਖੀ 'ਤੇ ਵੀ ਜਿਹੜਾ ਹੈਗਾ ਇੱਕ ਸਟੈਂਡਰਡ ਜਿਹੜਾ ਸੈੱਟ ਕੀਤਾ ਹੈਗਾ, ਜਿਹਦੇ ਵਿੱਚ ਲੋਕਾਂ ਨੂੰ ਮਤਲਬ ਬਹੁਤ ਸਾਰੇ ਬੰਦੇ ਆ, ਸਰਦੀ ਦਾ ਮੌਸਮ ਹੈ, ਲੋਕ ਜਦੋਂ ਆਉਂਦੇ ਆ ਬਿਮਾਰ ਹੋ ਜਾਂਦੇ ਆ, ਠੰਡ ਲੱਗ ਗਈ, ਬੱਚੇ ਖਾਂਸੀ ਹੋ ਗਈ, ਜਾਂ ਕਈ ਵਾਰੀ ਬਾਹਰ ਤੁਸੀਂ ਘਰੋਂ ਖਾਣਾ ਖਾਂਦੇ ਆ, ਬੰਦੇ ਯੂਜ਼ ਟੂ ਨਹੀਂ ਹੁੰਦੇ, ਪੇਟ ਖਰਾਬ ਹੋ ਗਿਆ, ਜਾਂ ਹੋਰ ਕੋਈ ਬਹੁਤ ਸਾਰੇ ਲੋਕ ਜਿਹੜੇ ਉੱਥੇ ਕੋਈ ਬਲੱਡ ਪ੍ਰੈਸ਼ਰ ਦੀ ਦਵਾਈ ਭੁੱਲ ਗਿਆ, ਆ ਗਏ ਉੱਥੇ, ਕਿਸੇ ਕੋਲੇ ਸ਼ੂਗਰ ਦੀ ਦਵਾਈ ਨਹੀਂ ਹੈ, ਕਿਸੇ ਨੂੰ ਚੱਕਰ ਆ ਰਹੇ ਆ, ਬੀ ਪੀ ਦਾ ਪੇਸ਼ੈਂਟ ਹੈ, ਸ਼ੂਗਰ ਦਾ ਪੇਸ਼ੈਂਟ ਹੈ, ਮੌਕੇ 'ਤੇ ਟੈਸਟ ਹੋ ਗਿਆ, ਮੌਕੇ 'ਤੇ ਹੋ ਗਿਆ। ਛੋਟੀ ਛੋਟੀਆਂ ਗੱਲਾਂ ਹੁੰਦੀਆਂ, ਕਈ ਵਾਰੀ ਐਮਰਜੈਂਸੀ ਵੀ ਹੁੰਦੀ ਆ, ਉੱਥੇ ਵੀ ਐਮਰਜੈਂਸੀ ਆਈਆਂ, ਕੋਈ ਹੋ ਜਾਂਦਾ, ਕੋਈ ਬੰਦਾ ਬਜ਼ੁਰਗ ਹੈ, ਹਾਰਟ ਦੀ ਪ੍ਰੋਬਲਮ ਹੋ ਗਈ, ਅਸੀਂ ਬਚਾਏ ਵੀ ਪੇਸ਼ੈਂਟ ਉੱਥੇ ਜਿਹੜੇ ਹੈ ਨਾ। ਅਤੇ ਉਸ ਭਾਵਨਾ ਦੇ ਨਾਲ ਇਹ ਸੇਵਾ ਤੁਸੀਂ ਜਿੰਨੇ ਤੁਹਾਡੇ ਐਗਜ਼ਿਸਟਿੰਗ ਹੈਗੇ ਆ, ਜਿਹੜੇ ਆਸ-ਪਾਸ ਹੈਗੇ ਆ, ਉਹਨਾਂ ਨੂੰ ਤੁਸੀਂ ਐਕਟਿਵ ਰੱਖੋਗੇ। ਇੱਥੇ ਐਮਰਜੈਂਸੀ ਕ੍ਰਿਟੀਕਲ ਕੇਅਰ ਸਾਰੀ ਅਵੇਲੇਬਲ ਹੋਏਗੀ, ਬੱਸੀ ਪਠਾਣਾ 'ਚ ਹੋ ਗਿਆ, ਬਾਕੀ ਤੁਹਾਡੇ ਜਿੰਨੇ ਸੀ ਐਸ ਸੀਜ਼ ਆ ਉਹਨਾਂ ਦੇ ਵਿੱਚ ਉਹ ਚੌਵੀ ਘੰਟੇ ਦੀਆਂ ਸਰਵਿਸਿਜ਼ ਤੁਹਾਡੀਆਂ ਅਵੇਲੇਬਲ ਹੋਣਗੀਆਂ। ਜਿਹੜੇ ਮੁਹੱਲਾ ਕਲੀਨਿਕ ਵੀ ਹੋਣਗੇ, ਉਹ ਵੀ ਸ਼ਰਧਾ ਭਾਵ ਨਾਲ ਮਾਰਨਿੰਗ ਟੂ ਈਵਨਿੰਗ। ਜਿਹੜੇ ਤੁਹਾਡੇ I M L ਜਿੱਥੇ ਸੇਵਾ ਦੇਣ ਲਈ ਤਿਆਰ ਆ, ਜੇ ਸਾਰੀਆਂ ਸੇਵਾ, ਜੇ ਉਹਨਾਂ ਕੋਲ ਦਵਾਈ ਦੀ ਦਿੱਕਤ ਆ, ਦਵਾਈ ਅਸੀਂ ਦੇ ਦਾਂਗੇ, ਵੈਸੇ ਉਹ ਕਰ ਲੈਂਦੇ ਸਾਰਾ ਕੁਛ, ਐਂਬੂਲੈਂਸ ਵੀ ਦੇ ਦੇਣਗੇ। ਆਪਾਂ ਓਵਰ ਵੀ ਨਹੀਂ ਕਰਨਾ, ਜਿੰਨੀ ਕੁ ਤੁਹਾਨੂੰ ਲੋੜ ਹੈ ਕਿ ਹਰ ਪੰਜ ਸੌ ਮੀਟਰ 'ਤੇ ਇੱਕ ਐਂਬੂਲੈਂਸ ਹੋਵੇ, ਔਰ ਸਾਰੀਆਂ ਐਂਬੂਲੈਂਸ ਦੇ ਵਿੱਚ ਜਿਹੜੀ ਜਿਹਨੂੰ ਆਪਾਂ ਬੇਸਿਕ ਲਾਈਫ ਸਪੋਰਟ ਵੀ ਕਹਿੰਦੇ, ਉਹਦੇ ਵਿੱਚ ਵੀ ਸਾਰਾ ਕੁਛ ਹੋਏਗਾ। ਉਹਦੇ 'ਚ ਵੀ ਜੇ ਕਿਸੇ ਨੂੰ, ਰੱਬ ਨਾ ਕਰੇ, ਕਿਸੇ ਨੂੰ ਲੋੜ ਪਵੇ ਤਾਂ ਉਹਦੇ 'ਚ ਵੀ ਅਸੀਂ ਉਹਨੂੰ ਘੱਟੋ ਘੱਟ ਉਹਦੇ 'ਚ ਅੰਬੋ ਬੈਗ ਹੋਏਗਾ, ਉਹਨੂੰ ਹਸਪਤਾਲ ਤਾਂ ਅਸੀਂ ਪਹੁੰਚਾ ਦਾਂਗੇ, ਅੱਗੇ ਹਸਪਤਾਲ ਵਾਲੇ ਸੰਭਾਲ ਲੈਣਗੇ, ਅੱਗੇ ਰਜਿੰਦਰਾ ਹਸਪਤਾਲ ਹੈਗਾ, ਅਤੇ ਉਹ ਸਾਡੇ ਕੋਲ ਸਾਰਾ ਬੰਦੋਬਸਤ ਹੋਏਗਾ।